ਪ੍ਰਵਾਸੀ ਦੇ ਕਤਲ ਨੂੰ ਸੁਲਝਾਉਂਦਿਆਂ ਪੁਲਿਸ ਨੇ ਤਿੰਨ ਕੀਤੇ ਕਾਬੂ। ਇੱਕੀ ਅਗਸਤ ਨੂੰ ਹੋਏ ਇੱਕ ਪ੍ਰਵਾਸੀ ਵਿਅਕਤੀ ਦੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ। ਇਸ ਮਾਮਲੇ ਸੰਬੰਧੀ ਅੱਜ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਮਹਿਤਾਬ ਸਿੰਘ ਵੱਲੋਂ ਮੀਡੀਆ ਵਾਰਤਾ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਮਾਮਲੇ ਸੰਬੰਧੀ ਐਸਪੀ ਜਾਂਚ doctor Mukesh Kumar, D S P Daljit Singh Khakh, C I A incharge Avtar Singh ਅਤੇ ਐਸਐਚਓ ਬੰਗਾ ਬਲਵਿੰਦਰ ਸਿੰਘ ਦੀ ਟੀਮ ਬਣਾਈ ਗਈ। ਟੀਮ ਵੱਲੋਂ ਵੀ ਬਰੀਕੀ ਨਾਲ ਜਾਂਚ ਕਰਕੇ ਮਾਮਲਾ ਸੁਲਝਾ ਲਿਆ ਗਿਆ ਤੇ ਤਿੰਨ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ, ਇੱਕ ਦਾਤਰ ਤੇ ਤਿੰਨ ਮੋਬਾਈਲ ਬਰਾਮਦ ਕੀਤੇ ਗਏ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਇਹ ਰਿਪੋਰਟ।
ਕੋਈ ਵਾਰਦਾਤ ਡਿਸਟ੍ਰਿਕਟ ਨਵਾਂਸ਼ਹਿਰ ਦੇ ਵਿੱਚ ਹੁੰਦੀ ਹੈ ਤਾਂ ਸਾਡੀ ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟਰੇਸ ਕਰਨ ਲਈ, ਡਿਟੈਕਟ ਕਰਨ ਲਈ ਪੂਰੇ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਵਾਰਦਾਤ ਇੱਕੀ ਅਗਸਤ ਨੂੰ ਹੋਈ ਸੀ, ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ, ਉਹ ਪਿੰਡ ਲੁਧਾਣਾ ਚੀਕਾ, ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅਠਾਸੀ ਨੰਬਰ ਥਾਣਾ ਇੱਕ under B N S ਇੱਕ ਸੌ ਤਿੰਨ ਐਂਡ ਤਿੰਨ। ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸ ਪੀ ਡੀ ਸਾਹਿਬ ਦੇ under, D S P investigation, D S P Banga, S H O Sadar Banga ਤੇ ਸੀਆਈਏ ਇੰਚਾਰਜ ਅਵਤਾਰ। ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ, ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਡੈੱਡ ਬੋਡੀ ਸੀ, ਇਸ ਨੂੰ ਟਰੇਸ ਕੀਤਾ ਗਿਆ। ਇਹ ਜੋ ਇਸ ਦੀ ਸ਼ਨਾਖਤ ਹੋਈ ਹੈ, ਇਹਦਾ ਨਾਂ ਅਮਰ ਸਿੰਘ ਪੁੱਤਰ ਝੰਡੂ ਹੈਗਾ। ਇਹ ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇਹ ਇੱਥੇ ਜਦੋਂ ਇਹਨੂੰ ਇਹਨੂੰ ਅਸੀਂ ਟਰੇਸ ਕੀਤਾ, ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅ, ਅਸੀਂ ਜਿਹੜੇ ਐਫਰਟਸ ਕੀਤੇ, ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ। ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ। ਉਹ ਜਿਹੜਾ ਪਾਇਆ ਗਿਆ, ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਹੈ। ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ, ਇੱਕ ਗੁਰਦੀਪ ਸਿੰਘ ਉਰਫ ਦੀਪਾ ਤੇ ਤੀਸਰਾ ਗਗਨਦੀਪ ਸਿੰਘ ਸ- ਸਿੰਘ ਉਰਫ ਗੱਗੀ, ਇਹ ਵੀ ਇਹਦੇ ਨਾਲ ਇਹ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ। ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਜੀ ਕਤਲ ਕਰਨ ਦੀ, ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ, ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਂਜਾ ਲੱਗਦਾ ਸੀ। ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਕਹਾ ਸੁਣੀ ਹੋਈ ਹੈਗੀ ਹੈ। ਜਿਹੜਾ ਇਹ ਵਿਅਕਤੀ ਹੈ, ਇਸ ਦੇ ਕੋਲ ਆਇਆ ਸੀਗਾ ਹਰੀਸ਼ ਦੇ ਕੋਲ, ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ। ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚੀਕਾ ਲਿਜਾ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ। ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ, ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ। ਦੋ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ, ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਹੈਗੇ ਰਿਕਵਰ ਕਰ ਇਹ ਹਜੇ ਅਸੀਂ ਦੇਖਣਾ ਜੀ, ਸਾਨੂੰ ਲੱਗਦਾ ਕਿ ਪੰਜਾਹ ਹਜ਼ਾਰ ਜਾਂ ਲੱਖ ਦਾ ਮਾਮਲਾ ਸੀ, ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਜਿਹੜੇ ਦੋਸ਼ੀ ਫੜੇ ਗਏ, ਇਹਨਾਂ ਦਾ ਕੋਈ ਪਿੱਛੇ ਬੈਕਗ੍ਰਾਉਂਡ ਵੀ ਹੈ ਕੋਈ ਇਹਦੇ ਬਾਰੇ?
ਨਹੀਂ ਜੀ, ਅ ਜੋ ਅਸੀਂ ਹਜੇ ਤੱਕ ਵੈਰੀਫਾਈ ਕੀਤਾ ਹੈ, ਜਿਹੜਾ ਹਰੀਸ਼ ਕੁਮਾਰ ਉਹ- ਉਹ ਬਰੇਲੀ ਦਾ ਰਹਿਣ ਵਾਲਾ ਹੈ, ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਜਿਹੜੇ ਦੂਜੇ ਦੋ ਦੋਸ਼ੀ ਹੈ, ਇੱਕ ਗੁਰਦੀਪ ਹੈ, ਉਹ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਸੀ। ਜਿਹੜਾ ਗਗਨਦੀਪ ਸਿੰਘ ਆ, ਉਹ- ਗਗਨਦੀਪ ਸਿੰਘ ਹੈ, ਉਹ ਮਿਹਨਤ ਮਜ਼ਦੂਰੀ ਕਰਦਾ ਸੀ। ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ। ਇਹ ਜਿਹੜਾ ਹਰੀਸ਼ ਹੈਗਾ ਜੀ, ਇਹਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ। ਤਾਂ ਜਿਹੜਾ ਹਰੀਸ਼ ਹੈਗਾ, ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ, ਬਟ ਇਹ ਲੋਕਲ ਜਿਹੜਾ ਹੈਗਾ, ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾਂ ਥਾਣਾ ਮਹਿਲਪੁਰ, ਉਹਦੇ ਘਰੇ ਕੰਮ ਕਰਦਾ ਸੀ। ਤਾਂ ਇਹਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ ਕਰ, ਉਹਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ। ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ, ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਆ ਕੇ ਉਹਨਾਂ ਨੇ ਉਹਦਾ ਕਤਲ ਕਰ ਤੇ ਦਾਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ, ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ ਤੇ ਇੱਕ ਦਾਤਰ ਜਿਹੜਾ ਹੈਗਾ ਉਹਦੇ ਲਈ ਮਾਰਿਆ। ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ, ਇਹ ਦੂਸਰੇ ਡਿਸਟ੍ਰਿਕਟ ਰਹਿੰਦਾ ਸੀ। ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਉਹ ਕਰਾਈ ਸੀ ਜਾਂ ਨਹੀਂ, ਉਹ ਸਾਰੀ ਚੀਜ਼ ਹੈਗੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲਿਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰ।